ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਸਭ ਤੋਂ ਪਹਿਲਾਂ ਹੈਡਲਾਈਨਸ ਤੇ। Canada ਦੇ ਸਿਆਸਤਦਾਨ ਵੀ ਗੈਂਗਸਟਰਾਂ ਦੇ ਨਿਸ਼ਾਨੇ ਤੇ ਆਏ। ਬਰੈਂਪਟਨ ਦੇ ਮੇਅਰ patrick brown ਨੂੰ ਜਾਨੋਂ ਮਾਰਨ ਦੀ ਧਮਕੀ। ਪੁਲਿਸ ਨੇ ਬਰੈਂਪਟਨ ਤੋਂ 29 ਸਾਲਾ ਕੰਵਰਜੋਤ ਸਿੰਘ ਮਨੋਰੀਆ ਨੂੰ ਕੀਤਾ ਗ੍ਰਿਫਤਾਰ। Canada 'ਚ ਪੰਜਾਬੀਆਂ ਦੇ 2 ਧੜਿਆਂ ਵਿਚਾਲੇ ਚੱਲੀਆਂ ਗੋਲੀਆਂ, ਤਿੰਨ ਜ਼ਖਮੀਆਂ ਨੂੰ ਸਰੀ ਦੇ ਹਸਪਤਾਲ 'ਚ ਕਰਵਾਇਆ ਗਿਆ ਦਾਖਲ। ਸਰੀ 'ਚ ਗੋਲੀਬਾਰੀ ਦੀਆਂ ਘਟਨਾਵਾਂ ਤੋਂ ਪਰੇਸ਼ਾਨ ਨੇ ਸ਼ਹਿਰ ਨਿਵਾਸੀ, ਸ਼ੂਟਿੰਗ ਦੀਆਂ ਕਈ ਵਾਰਦਾਤਾਂ, ਜ਼ਬਰਨ ਵਸੂਲੀ ਦੀਆਂ ਵੀ ਸ਼ਿਕਾਇਤਾਂ। Canada 'ਚ ਲਾਰੈਂਸ ਬਿਸ਼ਨੋਈ ਗੈਂਗ ਤੇ ਕੱਸਿਆ ਜਾਵੇਗਾ ਸ਼ਿਕੰਜਾ, ਛੇਤੀ ਹੀ ਐਲਾਨਿਆ ਜਾ ਸਕਦਾ ਹੈ ਅੱਤਵਾਦੀ ਸੰਗਠਨ। Canada 'ਚ ਭਾਰਤੀ ਪਰਿਵਾਰਾਂ ਦੇ ਘਰਾਂ ਅਤੇ ਕਾਰੋਬਾਰੀ ਟਿਕਾਣਿਆਂ ਤੇ ਚੱਲ ਰਹੀਆਂ ਗੋਲੀਆਂ ਦਰਮਿਆਨ ਸਿਆਸਤਦਾਨ ਵੀ ਨਿਸ਼ਾਨੇ ਤੇ ਆ ਚੁੱਕੇ ਨੇ ਤੇ ਧਮਕੀਆਂ ਆਉਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ। ਲਾਰੈਂਸ ਬਿਸ਼ਨੋਈ ਗਰੋਹ ਨੂੰ ਅੱਤਵਾਦੀ ਜਥੇਬੰਦੀ ਐਲਾਨੇ ਜਾਣ ਦੀ ਮੰਗ ਕਰਨ ਵਾਲੇ ਬਰੈਂਪਟਨ ਦੇ ਮੇਅਰ patrick brown ਦੀ ਜਾਨ ਵੀ ਖਤਰੇ 'ਚ ਨਜ਼ਰ ਆ ਰਹੀ ਹੈ ਤੇ ਪੀਲ ਰੀਜਨਲ ਪੁਲਿਸ ਵੱਲੋਂ ਸਖਤ ਸੁਰੱਖਿਆ ਬੰਦੋਬਸਤ ਕੀਤੇ ਜਾਣ ਦੀ ਰਿਪੋਰਟ ਹੈ। ਮੀਡੀਆ ਰਿਪੋਰਟ ਮੁਤਾਬਕ ਜਾਨੋਂ ਮਾਰਨ ਦੀ ਧਮਕੀ ਤਕਰੀਬਨ 2-3 ਹਫ਼ਤੇ ਪਹਿਲਾਂ ਮੇਅਰ ਦੇ ਦਫ਼ਤਰ 'ਚ ਈਮੇਲ ਰਾਹੀਂ ਪੁੱਜੀ, ਜਿਸ ਵਿੱਚ patrick brown ਦੀ ਪਤਨੀ ਤੇ ਬੇਟੇ ਦਾ ਵੀ ਜ਼ਿਕਰ ਕੀਤਾ ਗਿਆ ਸੀ। ਇੱਕ ਸਮਾਗਮ ਦੌਰਾਨ ਜਦੋਂ patrick brown ਨੂੰ ਧਮਕੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦੇਣ ਦੀ ਜ਼ਿੰਮੇਵਾਰੀ ਪੀਲ ਪੁਲਿਸ ਦੇ ਡਿਪਟੀ ਚੀਫ ਨਿਕ ਮਿਲੀਨੋਇਚ ਦੇ ਉੱਤੇ ਸੁੱਟ ਦਿੱਤੀ। ਮਿਲੀਨੋਇਚ ਨੇ ਦੱਸਿਆ ਕਿ ਧਮਕੀ ਸਿਰਫ ਮੇਅਰ ਨੂੰ ਨਹੀਂ ਦਿੱਤੀ ਗਈ, ਸਗੋਂ ਉਹਨਾਂ ਦੇ ਪਰਿਵਾਰ ਨੂੰ ਵੀ ਧਮਕਾਇਆ ਗਿਆ, ਜਿਸ ਨੂੰ ਵੇਖਦਿਆਂ ਮੁਕੰਮਲ ਚੌਕਸੀ ਵਰਤੀ ਜਾ ਰਹੀ ਹੈ ਤੇ ਮੇਅਰ ਨੂੰ ਪੁਲਿਸ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਦੱਸਿਆ ਜਾ ਰਿਹਾ ਕਿ patrick brown ਦੀ ਆਵਾਜਾਈ ਦੌਰਾਨ ਅਤੇ ਉਹਨਾਂ ਦੇ ਘਰ ਦੁਆਲੇ 2 ਹਫ਼ਤੇ ਤੱਕ ਪੁਲਿਸ ਮੁਲਾਜ਼ਮ ਤਾਇਨਾਤ ਰਹੇ। ਦੂਜੇ ਪਾਸੇ ਧਮਕੀ ਭਰੀ ਈਮੇਲ ਬਾਰੇ ਪੁਣਛਾਣ ਕਰਨ ਮਗਰੋਂ ਸੁਰੱਖਿਆ ਵਾਪਸ ਲਈ ਜਾ ਚੁੱਕੀ ਹੈ। ਮਿਲੀਨੋਇਚ ਨੇ ਕਿਹਾ ਕਿ ਕੀ ਮਾਮਲੇ ਦੀ ਪੜਤਾਲ ਹੁਣ ਚੱਲ ਰਹੀ ਹੈ, ਇਹਦੇ ਬਾਰੇ ਅਜੇ ਕੁਝ ਨਹੀਂ ਤਸਦੀਕ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਪੁਲਿਸ ਜਲਦ ਹੀ ਵਿਸਥਾਰਤ ਜਾਣਕਾਰੀ ਮੁਹੱਈਆ ਕਰਵਾਉਣ ਦੇ ਸਮਰੱਥ ਹੋਵੇਗੀ, ਪਰ ਇਸ ਵੇਲੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਸਕਦੀ। ਇਸੇ ਦੌਰਾਨ patrick brown ਨੇ ਕਿਹਾ ਕਿ ਉਹ ਪੜਤਾਲ 'ਚ ਦਖਲ ਨਹੀਂ ਦੇਣਾ ਚਾਹੁੰਦੇ ਤੇ ਪੀਲ ਪੁਲਿਸ ਦੇ ਉੱਤੇ ਪੂਰਨ ਤੌਰ ਤੇ ਯਕੀਨ ਹੈ। ਮੇਅਰ ਨੇ ਦੱਸਿਆ ਕਿ ਉਹਨਾਂ ਨੂੰ ਕੁਝ ਵਰ੍ਹੇ ਪਹਿਲਾਂ ਵੀ ਜਾਨੋਂ ਮਾਰਨ ਦੀ ਧਮਕੀ ਮਿਲ ਚੁੱਕੀ ਹੈ ਤੇ ਇਹ ਸਭ ਤੁਹਾਡੀ ਜ਼ਿੰਦਗੀ ਤੇ ਲੰਬਾ ਸਮਾਂ ਅਸਰ ਅੰਦਾਜ਼ ਨਹੀਂ ਰਹਿੰਦਾ। ਇੱਥੇ ਦੱਸਣਾ ਬਣਦਾ ਹੈ ਕਿ BC ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਸਣੇ ਬਰੈਂਪਟਨ ਦੇ ਮੇਅਰ patrick brown ਵੀ ਲਾਰੈਂਸ ਬਿਸ਼ਨੋਈ ਦੇ ਗਰੋਹ ਨੂੰ ਅੱਤਵਾਦੀ ਜਥੇਬੰਦੀ ਐਲਾਨਣ ਦੀ ਮੰਗ ਕਰ ਚੁੱਕੇ ਨੇ, ਜਦਕਿ ਪਿਛਲੇ ਸਮੇਂ ਦੌਰਾਨ ਉਹਨਾਂ ਵੱਲੋਂ ਤਮਿਲ ਭਾਈਚਾਰੇ ਦੇ ਹੱਕ 'ਚ ਵੀ ਹਾਅ ਦਾ ਨਾਅਰਾ ਮਾਰਿਆ ਗਿਆ। ਪੁਲਿਸ ਸੂਤਰਾਂ ਮੁਤਾਬਕ ਜਾਨੋਂ ਮਾਰਨ ਦੀ ਧਮਕੀ ਤਮਿਲ ਭਾਈਚਾਰੇ ਦੇ ਹੱਕ 'ਚ ਆਵਾਜ਼ ਬੁਲੰਦ ਕੀਤੇ ਜਾਣ ਦਾ ਸਿੱਟਾ ਨਹੀਂ। ਦੂਜੇ ਪਾਸੇ ਭਾਰਤੀ ਪਰਿਵਾਰਾਂ ਦੇ ਘਰਾਂ ਤੇ ਪਿਛਲੇ ਦਿਨੀਂ ਗੋਲੀਆਂ ਚਲਾਉਣ ਵਾਲਿਆਂ ਦੀ ਹੁਣ ਤੱਕ ਕੋਈ ਉੱਗ-ਸੁੱਗ ਨਹੀਂ ਲੱਗ ਸਕੀ, ਜਦਕਿ ਸੋਸ਼ਲ ਮੀਡੀਆ ਤੇ ਹੋ ਰਹੀਆਂ ਟਿੱਪਣੀਆਂ 'ਚ ਇਹ ਵੀ ਆਖਿਆ ਜਾ ਰਿਹਾ ਕਿ ਕੁਝ ਲੋਕ ਆਪਣੇ ਆਪ ਨੂੰ ਪੀੜਤ ਦਰਸਾਉਣ ਲਈ ਖੁਦ ਹੀ ਗੋਲੀਬਾਰੀ ਦੀਆਂ ਵਾਰਦਾਤਾਂ ਕਰਵਾ ਰਹੇ ਨੇ।
ਇਸ ਮੁੱਦੇ ਤੇ ਪੀਲ ਰੀਜਨਲ ਪੁਲਿਸ ਦੀ ਟਿੱਪਣੀ ਹਾਸਲ ਨਹੀਂ ਹੋ ਸਕੀ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਤਾਜ਼ਾ ਜਾਣਕਾਰੀ ਮੁਤਾਬਕ ਪੀਲ ਪੁਲਿਸ ਅਨੁਸਾਰ ਬਰੈਂਪਟਨ ਮੇਅਰ patrick brown ਨੂੰ ਧਮਕੀਆਂ ਦੇਣ ਦੇ ਮਾਮਲੇ 'ਚ 29 ਸਾਲ ਦੇ ਇੱਕ ਵਿਅਕਤੀ ਨੂੰ ਚਾਰਜ ਕੀਤਾ ਗਿਆ ਹੈ। ਬੁੱਧਵਾਰ ਨੂੰ ਜਾਰੀ ਇੱਕ ਨਿਊਜ਼ ਰਿਲੀਜ਼ ਅਨੁਸਾਰ patrick brown ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਧਮਕੀਆਂ ਬਾਰੇ ਜੂਨ 'ਚ ਪੁਲਿਸ ਕੋਲ ਰਿਪੋਰਟ ਲਿਖਵਾਈ ਗਈ ਸੀ। ਸਾਵਧਾਨੀ ਦੇ ਤੌਰ ਤੇ ਮਾਮਲੇ ਦੀ ਜਾਂਚ ਦੌਰਾਨ ਪਰਿਵਾਰ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਵਾਧੂ ਸੁਰੱਖਿਆ ਉਪਾਅ ਪ੍ਰਦਾਨ ਕੀਤੇ ਗਏ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਧਿਕਾਰੀਆਂ ਨੇ ਮੰਗਲਵਾਰ ਨੂੰ ਬਰੈਂਪਟਨ ਤੋਂ 29 ਸਾਲ ਦੇ ਕੰਵਰਜੋਤ ਸਿੰਘ ਮਨੋਰੀਆ ਨੂੰ ਗ੍ਰਿਫਤਾਰ ਕੀਤਾ ਹੈ। ਮਨੋਰੀਆ ਖਿਲਾਫ ਮਾਰਨ ਜਾਂ ਸਰੀਰਕ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਦੇਣ ਦਾ ਦੋਸ਼ ਲਗਾਇਆ ਗਿਆ ਹੈ ਤੇ ਜ਼ਮਾਨਤ ਦੀ ਸੁਣਵਾਈ ਤੱਕ ਉਸ ਨੂੰ ਹਿਰਾਸਤ 'ਚ ਰੱਖਿਆ ਗਿਆ ਹੈ। ਇੱਕ ਸੋਸ਼ਲ ਮੀਡੀਆ ਪੋਸਟ 'ਚ ਬਰਾਊਨ ਨੇ ਪੁਲਿਸ ਦਾ ਉਹਨਾਂ ਦੇ ਕੰਮ ਲਈ ਧੰਨਵਾਦ ਕੀਤਾ ਤੇ ਗ੍ਰਿਫਤਾਰੀ ਤੇ ਰਾਹਤ ਪ੍ਰਗਟਾਈ। ਬਰਾਊਨ ਨੇ ਲਿਖਿਆ, ਲੋਕਤੰਤਰ 'ਚ ਹਿੰਸਾ ਤੇ ਹਿੰਸਾ ਦੀਆਂ ਧਮਕੀਆਂ ਦੀ ਕੋਈ ਥਾਂ ਨਹੀਂ ਹੈ। ਮੈਂ ਬਰੈਂਪਟਨ ਤੋਂ ਲੋਕਾਂ ਦੀ ਸੇਵਾ ਕਰਨ ਦੇ ਮੌਕੇ ਲਈ ਧੰਨਵਾਦੀ ਹਾਂ ਅਤੇ ਧਮਕੀਆਂ ਮੈਨੂੰ ਉਸ ਕੰਮ ਤੋਂ ਨਹੀਂ ਰੋਕ ਸਕਦੀਆਂ ਜੋ ਕੰਮ ਉਹਨਾਂ ਨੇ ਮੈਨੂੰ ਕਰਨ ਲਈ ਚੁਣਿਆ ਹੈ। ਪੁਲਿਸ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਦੋਸ਼ੀ ਨੇ ਇਕੱਲੇ ਹੀ ਇਹ ਕੰਮ ਕੀਤਾ ਸੀ ਤੇ ਹੁਣ ਉਹ ਮੇਅਰ, ਉਹਨਾਂ ਦੇ ਪਰਿਵਾਰ ਜਾਂ ਭਾਈਚਾਰੇ ਲਈ ਸਰਗਰਮ ਖਤਰਾ ਨਹੀਂ ਹੈ। Canada 'ਚ ਸਾਊਥ ਏਸ਼ੀਅਨਸ ਦੀ ਸ਼ਮੂਲੀਅਤ ਵਾਲੀ ਇੱਕ ਹੋਰ ਵਾਰਦਾਤ ਦੌਰਾਨ ਤਿੰਨ ਜਣਿਆਂ ਨੂੰ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ, ਜਦਕਿ ਤਿੰਨ ਸ਼ੱਕੀਆਂ ਦੀ ਸਰੀ ਪੁਲਿਸ ਭਾਲ ਕਰ ਰਹੀ ਹੈ ਜੋ ਸਾਊਥ ਏਸ਼ੀਅਨ ਹੀ ਦੱਸੇ ਜਾ ਰਹੇ ਨੇ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਗੋਲੀਬਾਰੀ ਦੀ ਇਹ ਵਾਰਦਾਤ ਪੰਜਾਬੀਆਂ ਦੇ 2 ਧੜਿਆਂ ਦਰਮਿਆਨ ਹੋਏ ਟਕਰਾਅ ਦਾ ਨਤੀਜਾ ਰਹੀ। ਸਰੀ ਪੁਲਿਸ ਨੇ ਦੱਸਿਆ ਕਿ ਨਿਊਟਨ ਇਲਾਕੇ 'ਚ 15 ਜੁਲਾਈ ਨੂੰ ਵੱਡੇ ਤੜਕੇ ਤਕਰੀਬਨ 1 ਵਜੇ ਚਾਰ ਜਣੇ ਆਪਣੀ ਗੱਡੀ 'ਚ ਜਾ ਰਹੇ ਸਨ, ਜਦੋਂ 140 ਸਟਰੀਟ ਨੇੜੇ 84 ਐਵਨਿਊ ਤੇ ਅੰਟਾਰੀਓ ਲਾਇਸੈਂਸ ਪਲੇਟ ਵਾਲੀ ਟੈਸਲਾ 3 ਗੱਡੀ 'ਚੋਂ ਤਿੰਨ ਜਣੇ ਬਾਹਰ ਨਿਕਲੇ ਅਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ। ਗੋਲੀਬਾਰੀ ਦਾ ਸ਼ਿਕਾਰ ਪੀੜਤਾਂ ਵੱਲੋਂ ਪੁਲਿਸ ਅਤੇ ਐਮਰਜੈਂਸੀ ਸਿਹਤ ਕਾਮਿਆਂ ਨੂੰ ਸੱਦਿਆ ਗਿਆ, ਜਿਨ੍ਹਾਂ ਵਿੱਚੋਂ ਤਿੰਨ ਜਣਿਆਂ ਨੂੰ ਸਥਿਰ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ। ਵਾਰਦਾਤ ਦੀ ਗੰਭੀਰਤਾ ਨੂੰ ਦੇਖਦਿਆਂ ਸਰੀ ਪੁਲਿਸ ਦੀ front line investigative support team ਨੂੰ ਸੱਦਿਆ ਗਿਆ, ਜਦਕਿ ਸਰੀ ਪੁਲਿਸ ਦਾ ਸੀਰੀਅਸ ਕ੍ਰਾਈਮ ਯੂਨਿਟ ਮਾਮਲੇ ਦੀ ਪੁਣਛਾਣ ਕਰ ਰਿਹਾ ਹੈ। ਪੁਲਿਸ ਮੁਤਾਬਕ ਪੀੜਤ ਜਾਂਚ 'ਚ ਮੁਕੰਮਲ ਸਹਿਯੋਗ ਕਰ ਰਹੇ ਨੇ ਤੇ ਗੋਲੀਬਾਰੀ ਦੇ ਮਕਸਦ ਬਾਰੇ ਫਿਲਹਾਲ ਕੋਈ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਗਈ। ਸ਼ੱਕੀਆਂ ਦੀ ਪਛਾਣ ਸਿਰਫ ਸਾਊਥ ਏਸ਼ੀਅਨ ਵਜੋਂ ਕੀਤੀ ਗਈ ਹੈ ਅਤੇ ਸਰੀ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਸ ਵਾਰਦਾਤ ਬਾਰੇ ਕੋਈ ਜਾਣਕਾਰੀ ਹੋਵੇ ਤਾਂ 604-599-0502 ਤੇ ਸੰਪਰਕ ਕਰਦਿਆਂ ਫਾਈਲ 202558724 ਦਾ ਜ਼ਿਕਰ ਕੀਤਾ ਜਾਵੇ। ਸਰੀ ਦੇ ਬਹੁਤ ਸਾਰੇ ਬਾਸ਼ਿੰਦਿਆਂ ਦਾ ਕਹਿਣਾ ਹੈ ਕਿ ਸ਼ਹਿਰ 'ਚ ਵਾਪਰ ਰਹੀਆਂ ਸ਼ੂਟਿੰਗ ਦੀਆਂ ਘਟਨਾਵਾਂ ਤੋਂ ਉਹ ਬਹੁਤ ਸਹਿਮੇ ਹੋਏ ਨੇ ਤੇ ਆਪਣੇ ਪਰਿਵਾਰਕ ਮੈਂਬਰਾਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਤ ਨੇ। ਲੰਘੇ ਹਫ਼ਤੇ ਸਰੀ ਦੇ 120 ਸਟਰੀਟ ਉੱਪਰ ਸਥਿਤ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਦੇ ਕੈਪਸ ਕੈਫੇ ਉੱਪਰ ਹੋਈ ਸ਼ੂਟਿੰਗ ਤੋਂ ਬਾਅਦ ਕੁਝ ਨਿਵਾਸੀਆਂ ਦਾ ਕਹਿਣਾ ਹੈ ਕਿ ਹੁਣ ਉਹ ਕਿਸੇ ਰੈਸਟੋਰੈਂਟ ਜਾਂ ਕੈਫੇ ਆਦਿ 'ਚ ਜਾਣ ਲੱਗੇ ਆਪਣੀ ਤੇ ਆਪਣੇ ਪਰਿਵਾਰ ਦੀ ਸੁਰੱਖਿਆ ਬਾਰੇ ਸੋਚਦੇ ਨੇ।
ਗੋਲੀਬਾਰੀ ਦੀਆਂ ਰੋਜ਼ਾਨਾ ਵਾਂਗ ਵਾਪਰ ਰਹੀਆਂ ਘਟਨਾਵਾਂ ਕਾਰਨ Canada ਤੇ ਖਾਸ ਕਰਕੇ ਸਰੀ ਦੇ ਅਕਸ ਨੂੰ ਢਾਹ ਲੱਗ ਰਹੀ ਹੈ। ਸਰੀ ਸ਼ਹਿਰ 'ਚ ਤਾਜ਼ੀ ਘਟਨਾ ਕਪਿਲ ਸ਼ਰਮਾ ਦੇ ਕੈਫੇ ਉੱਪਰ ਸ਼ੂਟਿੰਗ ਦੀ ਹੈ। ਹਾਲ ਹੀ 'ਚ ਖੁੱਲੇ ਇਸ ਕੈਫੇ ਉੱਪਰ ਬਹੁਤ ਭੀੜ ਰਹਿੰਦੀ ਸੀ। 9 ਜੁਲਾਈ ਦੀ ਰਾਤ ਨੂੰ ਇਸ ਕੈਫੇ ਉੱਪਰ ਗੋਲੀਆਂ ਦੇ ਕਈ ਰਾਊਂਡ ਫਾਇਰ ਕੀਤੇ ਗਏ। ਇਸ ਵਿੱਚ ਕੋਈ ਵੀ ਜ਼ਖਮੀ ਨਹੀਂ ਹੋਇਆ। ਸਰੀ ਪੁਲਿਸ ਦੇ ਮੀਡੀਆ ਅਧਿਕਾਰੀ ਸਟਾਫ ਸਾਰਜੈਂਟ ਲਿੰਡਸੇ ਹਾਫਸਨ ਨੇ ਦੱਸਿਆ ਕਿ ਇਹ ਮਾਮਲਾ ਜਾਂਚ ਅਧੀਨ ਹੈ। ਸ਼ੂਟਿੰਗ ਦੇ ਕਾਰਨ ਬਾਰੇ ਸਵਾਲ ਦੇ ਜਵਾਬ 'ਚ ਲਿੰਡਸੇ ਹਾਫਟਨ ਨੇ ਕਿਹਾ ਕਿ ਪੁਲਿਸ ਨੇ ਕੈਫੇ ਦੇ ਸੰਚਾਲਕਾਂ ਤੇ ਸਟਾਫ ਨਾਲ ਗੱਲਬਾਤ ਕੀਤੀ, ਪਰ ਫਿਲਹਾਲ ਇਹ ਮਾਮਲਾ ਜ਼ਬਰਨ ਵਸੂਲੀ ਦਾ ਹੋਣ ਦੀ ਪੁਸ਼ਟੀ ਨਹੀਂ ਹੈ। ਉਹਨਾਂ ਕਿਹਾ ਕਿ ਪੁਲਿਸ ਜ਼ਬਰਨ ਵਸੂਲੀ ਦੇ ਪੱਖ ਨੂੰ ਰੱਦ ਵੀ ਨਹੀਂ ਕਰ ਰਹੀ। ਸਰੀ 'ਚ ਸ਼ੂਟਿੰਗ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਇਹਨਾਂ ਵਿੱਚੋਂ ਕੁਝ ਮਾਮਲੇ ਜ਼ਬਰਨ ਵਸੂਲੀ ਨਾਲ ਸੰਬੰਧਿਤ ਹੋਣ ਦਾ ਦਾਅਵਾ ਕੀਤਾ ਗਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ 23 ਜੂਨ ਨੂੰ ਸ਼ਹਿਰ 'ਚ ਪਾਰਕਿੰਗ ਲਾਟ 'ਚ ਗੋਲੀਬਾਰੀ ਦੀ ਘਟਨਾ 'ਚ ਇੱਕ ਵਿਅਕਤੀ ਨੂੰ ਜ਼ਖਮੀ ਹੋਣ ਤੇ ਹਸਪਤਾਲ 'ਚ ਦਾਖਲ ਕਰਾਉਣਾ ਪਿਆ। ਸਰੀ ਪੁਲਿਸ ਦੇ ਮੁਤਾਬਕ ਇਹ ਮਾਮਲਾ ਦੋ ਧੜਿਆਂ 'ਚ ਹੋਈ ਲੜਾਈ ਦਾ ਸੀ। 18 ਜੂਨ ਰਾਤ ਅਤੇ 19 ਜੂਨ ਸਵੇਰ ਦਰਮਿਆਨ ਸਰੀ ਪੁਲਿਸ ਦੇ ਅਧਿਕਾਰੀਆਂ ਨੇ 116 ਐਵਨਿਊ ਦੇ 12800 ਬਲਾਕ ਤੇ ਸਥਿਤ ਇੱਕ ਕਾਰੋਬਾਰ ਉੱਪਰ ਸ਼ੂਟਿੰਗ ਦੀ ਘਟਨਾ ਨੂੰ ਰਿਸਪੌਂਡ ਕੀਤਾ। ਗੋਲੀਬਾਰੀ ਦੇ ਸਮੇਂ ਸਟਾਫ ਮੌਕੇ ਤੇ ਹੋਣ ਦੇ ਬਾਵਜੂਦ ਕਿਸੇ ਨੂੰ ਕੋਈ ਸੱਟ ਨਹੀਂ ਲੱਗੀ। ਸ਼ੂਟਿੰਗ ਦੀ ਘਟਨਾ ਉਸੇ ਸਥਾਨ ਤੇ ਵਾਹਨਾਂ ਨੂੰ ਨੁਕਸਾਨ ਪਹੁੰਚਾਉਣ ਤੋਂ 24 ਘੰਟਿਆਂ ਬਾਅਦ ਵਾਪਰੀ। ਇੱਕ ਹੋਰ ਮਾਮਲੇ 'ਚ ਸਰੀ ਪੁਲਿਸ ਨੇ ਅਧਿਕਾਰੀਆਂ ਨੂੰ 128 ਸਟਰੀਟ ਦੇ 7000 ਬਲਾਕ 'ਚ ਸਥਿਤ ਇੱਕ ਕਾਰੋਬਾਰ ਉੱਪਰ ਹੋਈ ਸ਼ੂਟਿੰਗ ਦੇ ਮਾਮਲੇ ਦੀ ਜਾਂਚ ਲਈ ਬੁਲਾਇਆ ਗਿਆ। ਸਰੀ ਦੇ ਪੈਨੋਰਾਮਾ ਰਿਜ ਇਲਾਕੇ 'ਚ ਇੱਕ ਘਰ ਉੱਪਰ ਮਈ ਮਹੀਨੇ ਦੌਰਾਨ ਦੋ ਵਾਰ ਹੋਈ ਸ਼ੂਟਿੰਗ ਦੀ ਵਾਰਦਾਤ ਦੀ ਜਾਂਚ ਸਰੀ ਪੁਲਿਸ ਵੱਲੋਂ ਜ਼ਬਰਨ ਵਸੂਲੀ ਦੇ ਮਾਮਲੇ ਨਾਲ ਜੋੜ ਕੇ ਕੀਤੀ ਜਾ ਰਹੀ ਹੈ। ਇਸ ਘਰ ਉੱਪਰ ਪਹਿਲੀ ਵਾਰ 14 ਮਈ ਜਦਕਿ ਦੂਜੀ ਵਾਰ 25 ਮਈ ਨੂੰ ਸ਼ੂਟਿੰਗ ਹੋਈ। 6 ਅਤੇ 7 ਜੂਨ ਦੀ ਰਾਤ ਨੂੰ ਸਰੀ ਦੇ 152 ਸਟਰੀਟ ਅਤੇ 66 ਐਵਨਿਊ ਦੇ ਸਥਿਤ ਰਿਫਲੈਕਸ਼ਨਜ਼ ਬੈਂਕੁਏਟ ਹਾਲ ਤੇ ਹੋਈ ਸ਼ੂਟਿੰਗ 'ਚ ਮਾਲਕ ਵੱਲੋਂ ਜ਼ਬਰਨ ਵਸੂਲੀ ਦੇ ਮਾਮਲੇ ਦਾ ਦਾਅਵਾ ਕੀਤਾ ਜਾ ਚੁੱਕਾ ਹੈ। 11 ਮਾਰਚ ਦੀ ਰਾਤ ਨੂੰ ਸ਼ੂਟਿੰਗ ਦੀ ਵਾਰਦਾਤ 'ਚ ਇੱਕ ਵਿਅਕਤੀ ਜ਼ਖਮੀ ਹੋਇਆ ਤੇ ਸਰੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਹਿਰਾਸਤ 'ਚ ਲਿਆ। 26 ਜਨਵਰੀ ਨੂੰ ਸ਼ਹਿਰ ਦੀ 142 ਸਟਰੀਟ ਤੇ 72 ਐਵਨਿਊ ਤੇ ਸ਼ੂਟਿੰਗ ਦੀ ਵਾਰਦਾਤ ਨੂੰ ਸਰੀ ਪੁਲਿਸ ਵੱਲੋਂ ਰਿਸਪੌਂਡ ਕੀਤਾ ਗਿਆ। 5 ਜਨਵਰੀ ਦੀ ਰਾਤ ਨੂੰ ਇੱਕ ਘਰ ਉੱਪਰ ਉਸ ਸਮੇਂ ਸ਼ੂਟਿੰਗ ਹੋਈ ਜਦੋਂ ਘਰ ਵਿੱਚ ਕੋਈ ਨਹੀਂ ਸੀ। ਸਰੀ ਪੁਲਿਸ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਸੁਰੱਖਿਆ ਬਾਬਤ ਚਿੰਤਾ ਨਾ ਕਰਨ ਦੀ ਅਪੀਲ ਕੀਤੀ ਜਾ ਚੁੱਕੀ ਹੈ। ਪੰਜਾਬੀ ਭਾਈਚਾਰੇ ਵੱਲੋਂ ਜੂਨ ਮਹੀਨੇ ਦੌਰਾਨ ਰੱਖੀ ਮੀਟਿੰਗ ਦੌਰਾਨ ਸਰੀ ਪੁਲਿਸ ਦੇ ਚੀਫ ਨਾਰਮ ਲਪਿੰਸਕੀ ਨੇ ਕਿਹਾ ਸੀ ਕਿ ਜਬਰਨ ਵਸੂਲੀ ਦੇ ਮਾਮਲਿਆਂ ਲਈ ਪੁਲਿਸ ਦੀ ਇੱਕ ਅਲੱਗ ਟੀਮ ਕੰਮ ਕਰ ਰਹੀ ਹੈ। ਚੀਫ ਨਾਰਮ ਲਪਿੰਸਕੀ ਨੇ ਅਜਿਹੇ ਮਾਮਲੇ ਸਾਹਮਣੇ ਆਉਣ ਤੇ ਤੁਰੰਤ ਪੁਲਿਸ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਹੈ। ਲਪਿੰਸਕੀ ਦਾ ਮੰਨਣਾ ਹੈ ਕਿ ਅਜਿਹੇ ਬਹੁਤ ਸਾਰੇ ਮਾਮਲੇ ਰਿਪੋਰਟ ਨਹੀਂ ਹੋ ਰਹੇ। ਜੂਨ ਮਹੀਨੇ ਦੌਰਾਨ ਪੰਜਾਬੀ ਭਾਈਚਾਰੇ ਵੱਲੋਂ ਕੀਤੇ ਇੱਕ ਇਕੱਠ 'ਚ ਸਰੀ ਦੇ ਮੇਅਰ ਬ੍ਰੈਂਡਾ ਲੌਕ ਆਖ ਚੁੱਕੇ ਨੇ ਕਿ ਸਰੀ ਦੇ ਨਿਵਾਸੀ ਸੁਰੱਖਿਅਤ ਨਹੀਂ ਹਨ ਤੇ ਉਹਨਾਂ ਨੂੰ ਲੋੜੀਂਦੀ ਸੁਰੱਖਿਆ ਨਹੀਂ ਮਿਲ ਰਹੀ। ਮੀਟਿੰਗ 'ਚ ਬੋਲਦਿਆਂ ਮੇਅਰ ਬ੍ਰੈਂਡਾ ਲੌਕ ਨੇ ਆਖਿਆ ਸੀ ਕਿ ਉਹ ਫੈਡਰਲ ਪੱਧਰ ਤੇ Canada ਦੇ ਪਬਲਿਕ ਸੇਫਟੀ ਮਿਨਿਸਟਰ ਸੈਨੇਟਰਜ਼ ਅਤੇ ਪ੍ਰੋਵਿੰਸ਼ੀਅਲ ਪੱਧਰ ਤੇ British Columbia ਦੇ ਪਬਲਿਕ ਸੇਫਟੀ ਮਿਨਿਸਟਰ ਤੇ ਅਟਾਰਨੀ ਜਨਰਲ ਨਾਲ ਮੁਲਾਕਾਤਾਂ ਕਰ ਚੁੱਕੇ ਨੇ। ਸਰੀ ਮੇਅਰ ਬ੍ਰੈਂਡਾ ਲੌਕ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਅਪਰਾਧਿਕ ਸਮੱਗਰੀ ਤੇ ਪਾਬੰਦੀ ਲਗਾਉਣ ਦੀ ਵੀ ਅਪੀਲ ਕਰ ਰਹੇ ਨੇ। ਕੈਪਸ ਕੈਫੇ ਉੱਪਰ ਸ਼ੂਟਿੰਗ ਦੀ ਵਾਰਦਾਤ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਣ ਤੇ ਆਪਣੇ ਪ੍ਰਤੀਕਰਮ 'ਚ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਇਹ ਅਸਹਿਣਯੋਗ ਹੈ ਤੇ ਕੁਝ ਪਲੇਟਫਾਰਮਾਂ ਤੇ ਜਾਇਜ਼ ਖਬਰਾਂ ਦੀ ਸਮੱਗਰੀ ਨੂੰ ਬਲੌਕ ਕੀਤਾ ਜਾਂਦਾ ਹੈ, ਜਦਕਿ ਹਿੰਸਕ ਅਪਰਾਧ ਦੀ ਵਡਿਆਈ ਕਰਨ ਵਾਲੇ ਵੀਡੀਓਜ਼ ਪੋਸਟ ਹੁੰਦੇ ਨੇ। Canada 'ਚ ਲਾਰੈਂਸ ਬਿਸ਼ਨੋਈ ਗੈਂਗ ਦੀਆਂ ਮੁਸੀਬਤਾਂ ਵੱਧ ਸਕਦੀਆਂ ਨੇ। ਕੈਨੇਡੀਅਨ ਸੂਬੇ ਅਲਬਰਟਾ 'ਚ ਲਾਰੈਂਸ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਣ ਦੀ ਮੰਗ ਤੇਜ਼ ਹੋ ਗਈ ਹੈ। ਸੂਬਾਈ ਸਰਕਾਰ ਨੇ ਪ੍ਰਧਾਨ ਮੰਤਰੀ mark carney ਨੂੰ ਵਿਸ਼ੇਸ਼ ਅਪੀਲ ਕੀਤੀ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਗੈਂਗ Canada 'ਚ ਕਈ ਤਰ੍ਹਾਂ ਦੀਆਂ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦੇ ਰਿਹਾ ਹੈ। ਹਿੰਸਾ, ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਟਾਰਗੇਟ ਕਿਲਿੰਗ ਵੀ ਇਸ ਦਾ ਇੱਕ ਹਿੱਸਾ ਨੇ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਅਤੇ ਜਨਤਕ ਸੁਰੱਖਿਆ ਤੇ ਐਮਰਜੈਂਸੀ ਸੇਵਾਵਾਂ ਮੰਤਰੀ ਮਾਈਕ ਐਲਿਸ ਨੇ ਮੰਗ ਕੀਤੀ ਹੈ ਕਿ ਲਾਰੈਂਸ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਿਆ ਜਾਵੇ। ਡੈਨੀਅਲ ਸਮਿਥ ਨੇ ਇਸ ਸੰਬੰਧੀ ਇੱਕ ਸੋਸ਼ਲ ਮੀਡੀਆ ਪੋਸਟ ਵੀ ਸਾਂਝੀ ਕੀਤੀ ਹੈ। ਉਹਨਾਂ ਪੋਸਟ 'ਚ ਲਿਖਿਆ, ਲਾਰੈਂਸ ਬਿਸ਼ਨੋਈ ਗੈਂਗ ਇੱਕ ਅੰਤਰਰਾਸ਼ਟਰੀ ਅਪਰਾਧਿਕ ਨੈਟਵਰਕ ਹੈ ਜੋ ਹਿੰਸਾ, ਜ਼ਬਰੀ ਵਸੂਲੀ, ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਟਾਰਗੇਟ ਕਿਲਿੰਗ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਹੈ। ਉਹ Canada 'ਚ ਵੀ ਅਜਿਹਾ ਹੀ ਕਰ ਰਹੇ ਨੇ। ਲਾਰੈਂਸ ਗੈਂਗ ਨੂੰ ਚੇਤਾਵਨੀ ਦਿੰਦੇ ਹੋਏ ਡੈਨੀਅਲ ਸਮਿਥ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਅਜਿਹੇ ਗੈਂਗ ਨਾ ਤਾਂ ਸਰਹੱਦਾਂ ਨੂੰ ਜਾਣਦੇ ਨੇ ਤੇ ਨਾ ਹੀ ਕਿਸੇ ਸਰਹੱਦ ਦਾ ਸਤਿਕਾਰ ਕਰਦੇ ਨੇ। ਅਲਬਰਟਾ ਉਹਨਾਂ ਨੂੰ ਸਪਸ਼ਟ ਸੰਦੇਸ਼ ਦੇਣਾ ਚਾਹੁੰਦਾ ਹੈ, ਤੁਹਾਡਾ ਇੱਥੇ ਸਵਾਗਤ ਨਹੀਂ ਕੀਤਾ ਜਾਵੇਗਾ। ਸਮਿਥ ਅਤੇ ਐਲਿਸ ਨੇ ਪ੍ਰਧਾਨ ਮੰਤਰੀ ਕਾਰਨੀ ਤੋਂ ਬਿਸ਼ਨੋਈ ਗੈਂਗ ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਹੁਣ ਕਾਰਵਾਈ ਦਾ ਸਮਾਂ ਆ ਗਿਆ ਹੈ। ਇਹ ਕਦਮ Canada ਅਤੇ ਅਲਬਰਟਾ ਦੇ ਲੋਕਾਂ ਦੀ ਸੁਰੱਖਿਆ ਲਈ ਬਹੁਤ ਮਹੱਤਵਪੂਰਨ ਹੈ। ਤੁਹਾਨੂੰ ਦੱਸ ਦਈਏ ਕਿ ਲਾਰੈਂਸ ਗੈਂਗ ਦੁਨੀਆ ਦੇ ਕਈ ਦੇਸ਼ਾਂ 'ਚ ਸਰਗਰਮ ਹੈ ਤੇ ਹੁਣ ਤੱਕ ਕਈ ਵੱਡੇ ਅਪਰਾਧਾਂ ਨੂੰ ਅੰਜਾਮ ਦੇ ਚੁੱਕਾ ਹੈ। ਵੈਨਕੂਵਰ ਕੌਮਾਂਤਰੀ ਹਵਾਈ ਅੱਡੇ ਤੇ ਹਵਾਈ ਯਾਤਰਾ ਉਦੋਂ ਕੁਝ ਦੇਰ ਲਈ ਅਸਰਅੰਦਾਜ਼ ਹੋਈ ਜਦੋਂ ਇੱਕ ਛੋਟਾ ਜਹਾਜ਼, ਜਿਸ ਨੂੰ ਵੈਨਕੂਵਰ ਟਾਪੂ ਤੋਂ ਕਥਿਤ ਤੌਰ ਤੇ ਹਾਈਜੈਕ ਕੀਤਾ ਗਿਆ ਸੀ, ਹਵਾਈ ਖੇਤਰ 'ਚ ਦਾਖਲ ਹੋਇਆ। ਜਹਾਜ਼ ਹਾਲਾਂਕਿ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ ਅਤੇ ਸ਼ੱਕੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਅਜੇ ਤੱਕ ਨਾ ਤਾਂ ਸ਼ੱਕੀ ਦੀ ਪਛਾਣ ਦੱਸੀ ਹੈ ਤੇ ਨਾ ਹੀ ਹਾਈਜੈਕ ਪਿਛਲੇ ਮੰਤਵ ਬਾਰੇ ਕੁਝ ਦੱਸਿਆ ਹੈ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਮੁਤਾਬਕ ਉਹਨਾਂ ਨੂੰ ਕਰੀਬ 1:10 ਤੇ ਰਿਪੋਰਟ ਮਿਲੀ ਕਿ ਇੱਕ ਛੋਟੇ ਜਹਾਜ਼ ਨੂੰ ਹਾਈਜੈਕ ਕਰ ਲਿਆ ਗਿਆ ਹੈ ਤੇ ਉਹ ਵੈਨਕੂਵਰ ਦੇ ਹਵਾਈ ਖੇਤਰ ਵੱਲ ਜਾ ਰਿਹਾ ਹੈ। ਅਧਿਕਾਰੀਆਂ ਨੇ ਪੁਸ਼ਟੀ ਕੀਤੀ ਕਿ ਇੱਕ ਜਹਾਜ਼ ਨੂੰ ਇੱਕ ਇਕੱਲੇ ਵਿਅਕਤੀ ਵੱਲੋਂ ਉਡਾਇਆ ਜਾ ਰਿਹਾ ਸੀ, ਜਿਸ ਦੀ ਪਛਾਣ ਸ਼ੱਕੀ ਵਜੋਂ ਕੀਤੀ ਗਈ। ਜਹਾਜ਼ ਬਿਨਾਂ ਕਿਸੇ ਅਣਸੁਖਾਵੀਂ ਘਟਨਾ ਦੇ 1:45 ਤੇ ਹੇਠਾਂ ਉਤਰਿਆ, ਜਿੱਥੇ ਸ਼ੱਕੀ ਨੂੰ ਤੁਰੰਤ ਪੁਲਿਸ ਵੱਲੋਂ ਹਿਰਾਸਤ 'ਚ ਲੈ ਲਿਆ ਗਿਆ। ਇਸ ਦੌਰਾਨ ਕਿਸੇ ਸੱਟ ਫੇਟ ਜਾਂ ਨੁਕਸਾਨ ਦੀ ਰਿਪੋਰਟ ਨਹੀਂ ਕੀਤੀ ਗਈ। ਮੀਡੀਆ ਵੱਲੋਂ ਖਿੱਚੀਆਂ ਗਈਆਂ ਤਸਵੀਰਾਂ 'ਚ ਰਨਵੇ ਤੇ ਐਮਰਜੈਂਸੀ ਅਤੇ ਪੁਲਿਸ ਵਾਹਨਾਂ ਨਾਲ ਘਿਰਿਆ ਛੋਟਾ ਜਹਾਜ਼ ਦੇਖਿਆ ਜਾ ਸਕਦਾ ਹੈ। ਮੰਨਿਆ ਜਾ ਰਿਹਾ ਕਿ ਇਹ ਜਹਾਜ਼ British Columbia ਦੀ ਰਾਜਧਾਨੀ ਵਿਕਟੋਰੀਆ ਸਥਿਤ ਇੱਕ ਫਲਾਈਂਗ ਕਲੱਬ ਦਾ ਸੀ। ਇਸ ਘਟਨਾ ਕਰਕੇ ਵੈਨਕੂਵਰ ਕੌਮਾਂਤਰੀ ਹਵਾਈ ਅੱਡੇ ਤੇ ਨਿਯਮਿਤ ਕੰਮਕਾਜ ਨੂੰ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤਾ ਗਿਆ, ਜਿਸ ਕਾਰਨ 9 ਉਡਾਣਾਂ ਨੂੰ ਡਾਇਵਰਟ ਕਰਨਾ ਪਿਆ। ਜਹਾਜ਼ ਦੇ ਉਡਾਣ ਭਰਨ ਤੇ ਉਤਰਨ ਤੋਂ ਥੋੜ੍ਹੀ ਦੇਰ ਬਾਅਦ ਹਵਾਈ ਅੱਡੇ ਦਾ ਕੰਮਕਾਜ ਮੁੜ ਤੋਂ ਸ਼ੁਰੂ ਹੋ ਗਿਆ। RCMP ਨੇ ਸ਼ੱਕੀ ਦੀ ਪਛਾਣ ਜਾਂ ਉਦੇਸ਼ ਸੰਬੰਧੀ ਹੋਰ ਵੇਰਵੇ ਜਾਰੀ ਨਹੀਂ ਕੀਤੇ। Canada ਦੇ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਵਿਰੁੱਧ ਇੱਕ ਅੱਤਵਾਦੀ ਜਥੇਬੰਦੀ ਦੇ ਮੈਂਬਰ ਨੂੰ ਵੀਜ਼ਾ ਦੇਣ ਦੀ ਸਿਫਾਰਿਸ਼ ਕਰਨ ਦੇ ਦੋਸ਼ ਲੱਗੇ ਨੇ। ਗਲੋਬਲ ਨਿਊਜ਼ ਦੀ ਰਿਪੋਰਟ ਮੁਤਾਬਕ ਗੈਰੀ ਅਨੰਦ ਸੰਗਰੀ ਨੇ ਸਿਫਾਰਸ਼ੀ ਪੱਤਰ 2016 ਤੇ 2023 ਵਿੱਚ ਲਿਖੇ, ਜਦੋਂ ਉਹ ਮੰਤਰੀ ਮੰਡਲ 'ਚ ਸ਼ਾਮਲ ਨਹੀਂ ਸਨ। ਬਤੌਰ MP house of Commons ਦੇ ਲੈਟਰਹੈੱਡ ਤੇ Canada ਬਾਰਡਰ ਸਰਵਿਸਿਜ਼ ਏਜੰਸੀ ਨੂੰ ਲਿਖੇ ਪੱਤਰਾਂ 'ਚ ਉਹਨਾਂ ਵੱਲੋਂ ਸ਼੍ਰੀਲੰਕਾ ਦੀ Liberation Tigers of Tamil Eelam ਦੇ ਇੱਕ ਕਥਿਤ ਮੈਂਬਰ ਨੂੰ ਵੀਜ਼ੇ ਦੀ ਵਕਾਲਤ ਕੀਤੀ ਗਈ। 19 ਜੁਲਾਈ 2023 ਦੇ ਪੱਤਰ 'ਚ ਗੈਰੀ ਅਨੰਦ ਸੰਗਰੀ ਨੇ ਲਿਖਿਆ ਕਿ ਸੈਲਵਾ ਕੁਮਾਰਨ ਨੂੰ PR ਦੇਣ ਤੋਂ ਨਾ ਕੀਤੇ ਜਾਣ ਕਰਕੇ ਉਹ ਆਪਣੀ ਕੈਨੇਡੀਅਨ ਪਤਨੀ ਅਤੇ ਬੱਚੇ ਤੋਂ ਵੱਖ ਹੋ ਗਿਆ ਤੇ ਇਹ ਫੈਸਲਾ ਸਰਾਸਰ ਅਣਮਨੁੱਖੀ ਹੈ। ਲਿਬਰਲ MP ਨੇ ਅੱਗੇ ਲਿਖਿਆ ਕਿ CBSA ਵੱਲੋਂ ਫੈਸਲੇ ਤੇ ਮੁੜ ਵਿਚਾਰ ਕੀਤਾ ਜਾਵੇ। ਦੱਸ ਦਈਏ ਕਿ ਪੱਤਰ ਲਿਖਣ ਵੇਲੇ ਗੈਰੀ ਅਨੰਦ ਸੰਗਰੀ ਨਿਆਂ ਮੰਤਰਾਲੇ 'ਚ ਪਾਰਲੀਮਾਨੀ ਸਕੱਤਰ ਸਨ ਅਤੇ 26 ਜੁਲਾਈ 2023 ਨੂੰ ਉਹ ਜਸਟਿਨ ਟਰੂਡੋ ਦੀ ਸਰਕਾਰ 'ਚ ਪਹਿਲੀ ਵਾਰ ਕੈਬਨਿਟ ਮੰਤਰੀ ਬਣੇ। ਸੈਲਵਾ ਕੁਮਾਰਨ ਦੀ ਹਮਾਇਤ ਬਾਰੇ ਪੁੱਛੇ ਜਾਣ ਤੇ ਗੈਰੀ ਅਨੰਦ ਸੰਗਰੀ ਨੇ ਇੱਕ ਬਿਆਨ 'ਚ ਕਿਹਾ ਕਿ ਮਾਮਲਾ ਅਦਾਲਤ 'ਚ ਹੋਣ ਕਾਰਨ ਕੋਈ ਟਿੱਪਣੀ ਕਰਨੀ ਵਾਜਬ ਨਹੀਂ। ਉਹਨਾਂ ਦਲੀਲ ਦਿੱਤੀ ਕਿ ਬਤੌਰ ਮੰਤਰੀ ਕਦੇ ਕਿਸੇ ਵਾਸਤੇ ਕੋਈ ਸਿਫਾਰਿਸ਼ ਨਹੀਂ, ਪਰ ਸਿਆਸਤ ਦੇ ਜਾਣਕਾਰ ਮਾਮਲਾ ਗੁੰਝਲਦਾਰ ਦੱਸ ਰਹੇ ਨੇ। ਸੈਲਵਾ ਕੁਮਾਰਨ ਦੀ PR ਅਰਜ਼ੀ ਰੱਦ ਕਰਨ ਵਾਲੀ CBSA ਦੀ ਪ੍ਰੈਜ਼ੀਡੈਂਟ ਐਰਿਨ ਓ ਗੌਰਮਨ ਇਸ ਵੇਲੇ ਗੈਰੀ ਅਨੰਦ ਸੰਗਰੀ ਦੇ ਅਧੀਨ ਕੰਮ ਕਰਦੇ ਨੇ। ਦੂਜੇ ਪਾਸੇ ਇੱਕ ਫੈਡਰਲ ਅਦਾਲਤ ਨੇ ਪਿਛਲੇ ਦਿਨੀ ਸੈਲਵਾ ਕੁਮਾਰਨ ਦੀ ਅਪੀਲ ਰੱਦ ਕਰ ਦਿੱਤੀ ਤੇ ਜੱਜ ਨੇ ਆਪਣੇ ਫੈਸਲੇ 'ਚ ਕਿਹਾ ਕਿ ਬਤੌਰ ਸਬੂਤ ਇੱਕ MP ਦੀ ਸਿਫਾਰਸ਼ੀ ਪੱਤਰ ਪੇਸ਼ ਕੀਤਾ ਗਿਆ। ਮੁਕੱਦਮੇ ਦੇ ਦਸਤਾਵੇਜ਼ਾਂ ਦੀ ਪੁਣਛਾਣ ਦੌਰਾਨ ਅਨੰਦ ਸੰਗਰੀ ਦੇ ਦਸਤਖਤ ਵਾਲੀਆਂ ਦੋ ਚਿੱਠੀਆਂ ਮਿਲ ਗਈਆਂ। ਇਸੇ ਦੌਰਾਨ ਸੈਲਵਾ ਕੁਮਾਰਨ ਦੇ ਵਕੀਲ ਲਾਰਨ ਵਾਲਡਮੈਨ ਨੇ ਕਿਹਾ ਕਿ ਇੱਕ MP ਅਜਿਹੇ ਸਿਫਾਰਸ਼ੀ ਪੱਤਰ ਉਸ ਵੇਲੇ ਲਿਖਦਾ ਹੈ ਜਦੋਂ ਹਲਕੇ ਦੇ ਲੋਕਾਂ ਵੱਲੋਂ ਆਪਣੇ ਚੁਣੇ ਹੋਏ ਨੁਮਾਇੰਦੇ ਨਾਲ ਸੰਪਰਕ ਕਰਦਿਆਂ ਅਜਿਹਾ ਕਰਨ ਲਈ ਦਬਾਅ ਪਾਇਆ ਜਾਂਦਾ ਹੈ। ਅਜਿਹਾ ਕਰਨ 'ਚ ਕੁਝ ਗਲਤ ਵੀ ਨਹੀਂ ਹੁੰਦਾ। ਵਾਲਡਮੈਨ ਨੇ ਅਦਾਲਤੀ ਫੈਸਲੇ ਤੇ ਨਾਖੁਸ਼ੀ ਜ਼ਾਹਰ ਕਰਦਿਆਂ ਕਿਹਾ ਕਿ ਉਹਨਾਂ ਦੇ ਮੁਵੱਕਲ ਨੂੰ 2 ਦਹਾਕੇ ਪਹਿਲਾਂ ਹੋਈ ਗਲਤੀ ਦੀ ਸਜ਼ਾ ਭੁਗਤਣੀ ਪੈ ਰਹੀ ਹੈ। ਵਾਲਡਮੈਨ ਮੁਤਾਬਕ ਸੈਲਵਾ ਕੁਮਾਰਨ ਨੇ ਯੂਕੇ 'ਚ ਅਸਾਈਲਮ ਹਾਸਲ ਕਰਨ ਵਾਸਤੇ ਲਿੱਟੇ 'ਚ ਮਾਮੂਲੀ ਸ਼ਮੂਲੀਅਤ ਵਾਲੀ ਫਰਜ਼ੀ ਕਹਾਣੀ ਪੇਸ਼ ਕਰ ਦਿੱਤੀ ਸੀ। ਉਧਰ ਅਨੰਦ ਸੰਗਰੀ ਦੀਆਂ ਚਿੱਠੀਆਂ 'ਚ ਵਰਤੀ ਸ਼ਬਦਾਵਲੀ ਨੂੰ ਗੌਰ ਨਾਲ ਪੜ੍ਹਿਆ ਜਾਵੇ ਤਾਂ ਇਹਨਾਂ 'ਚ ਲਿਖਿਆ ਏ ਕਿ ਸੈਲਵਾ ਕੁਮਾਰਨ ਬਾਰੇ CBSA ਦੀਆਂ ਚਿੰਤਾਵਾਂ ਬੇਤੁਕੀਆਂ ਨੇ। ਲੋਕ ਸੁਰੱਖਿਆ ਮੰਤਰੀ ਨੇ ਉਸ ਵੇਲੇ ਦਾਅਵਾ ਕੀਤਾ ਸੀ ਕਿ ਸੈਲਵਾ ਕੁਮਾਰਨ ਨੂੰ Canada ਆਉਣ ਦੇ ਅਯੋਗ ਮੰਨਣ ਦਾ ਕੋਈ ਆਧਾਰ ਨਹੀਂ, ਜਦਕਿ CBSA ਵੱਲੋਂ ਆਪਣੇ ਫੈਸਲੇ ਦੇ ਹੱਕ 'ਚ ਵਿਸਤਾਰਤ ਰਿਪੋਰਟ ਨੱਥੀ ਕੀਤੀ ਗਈ, ਜਿਸ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਸੈਲਵਾ ਕੁਮਾਰਨ ਨੇ 1992 'ਚ ਲਿੱਟੇ ਵਾਸਤੇ ਕੰਮ ਕਰਨਾ ਸ਼ੁਰੂ ਕੀਤਾ ਤੇ 1998 ਤੱਕ ਜਾਰੀ ਰੱਖਿਆ। ਚੇਤੇ ਰਹੇ ਕਿ ਲਿੱਟੇ ਦਾ ਮਈ 2009 'ਚ ਸ਼੍ਰੀਲੰਕਾ ਦੀ ਫੌਜ ਵੱਲੋਂ ਖਾਤਮਾ ਕਰ ਦਿੱਤਾ ਗਿਆ ਸੀ।
West Coast Kings Field Hockey Society ਵੱਲੋਂ ਸਰੀ ਦੇ ਟਮੈਨਵਿਸ ਪਾਰਕ ਵਿੱਚ ਕਰਵਾਏ ਗਏ Canada Cup International Field Hockey 'ਚ ਯੂਨਾਈਟਿਡ ਯੂਬਾ ਬ੍ਰਦਰਜ਼ ਦੀ ਟੀਮ ਪ੍ਰੀਮੀਅਰ ਵਰਗ 'ਚ ਜੇਤੂ ਰਹੀ। ਫਾਈਨਲ ਦੇ ਦੌਰਾਨ ਤਸੱਵਰ 11 ਨੂੰ ਯੂਨਾਈਟਿਡ ਯੂਬਾ ਬ੍ਰਦਰਜ਼ ਨੇ 4-1 ਨਾਲ ਹਰਾਉਂਦਿਆਂ ਖਿਤਾਬ ਆਪਣੇ ਨਾਮ ਕਰ ਲਿਆ। ਚੈਂਪੀਅਨ ਟੀਮ ਨੂੰ ਸ਼ਾਨਦਾਰ ਟਰਾਫੀ ਤੋਂ ਇਲਾਵਾ $10,000 ਦੀ ਇਨਾਮੀ ਰਕਮ ਨਾਲ ਨਿਵਾਜ਼ਿਆ ਗਿਆ, ਜਦਕਿ ਰਨਰ ਅਪ ਟੀਮ ਤਸੱਵਰ 11 ਨੂੰ $5,000 ਦੀ ਰਕਮ ਮਿਲੀ। ਦੂਜੇ ਪਾਸੇ ਮਹਿਲਾ ਵਰਗ ਦੇ ਫਾਈਨਲ 'ਚ ਵੈਸਟ ਕੋਸਟ ਕਿੰਗਜ਼ ਕਲੱਬ ਅਤੇ ਇੰਡੀਆ ਕਲੱਬ ਵਿਚਾਲੇ ਦਿਲਚਸਪ ਮੁਕਾਬਲੇ ਦੌਰਾਨ ਵੈਸਟ ਕੋਸਟ ਕਲੱਬ ਦੀ ਟੀਮ ਜੇਤੂ ਰਹੀ। ਜੇਤੂ ਟੀਮ ਨੂੰ ਟਰਾਫੀ ਅਤੇ $3500 ਨਗਦ ਇਨਾਮ ਨਾਲ ਸਨਮਾਨਿਤ ਕੀਤਾ ਗਿਆ, ਜਦਕਿ ਇੰਡੀਆ ਕਲੱਬ ਨੂੰ $2000 ਦੀ ਰਕਮ ਪ੍ਰਦਾਨ ਕੀਤੀ ਗਈ। ਟੂਰਨਾਮੈਂਟ ਦੌਰਾਨ ਦਿੱਤੇ ਗਏ ਨਿੱਜੀ ਇਨਾਮਾਂ ਤਹਿਤ ਬੈਸਟ ਫਾਰਵਰਡ ਜੇਕ ਵੈਟਨ ਰਿਹਾ, ਜਦਕਿ ਬੈਸਟ ਸਕੋਰਰ ਦਾ ਇਨਾਮ ਕਾਜੀ ਯਾਮਾਸਾਕੀ ਨੂੰ ਮਿਲਿਆ। ਬਿਹਤਰੀਨ ਗੋਲਕੀਪਰ ਫਲੋਰੀਅਨ ਸਾਈਮਨ ਬਣਿਆ, ਜਦਕਿ ਮੋਸਟ ਵੈਲਿਊਏਬਲ ਪਲੇਅਰ ਦਾ ਖਿਤਾਬ ਜੋਪ ਫਰੂਸਟ ਨੇ ਜਿੱਤਿਆ। Fair play award Dashmesh Field Hockey Club ਨੂੰ ਦਿੱਤਾ ਗਿਆ। ਟੂਰਨਾਮੈਂਟ ਦੌਰਾਨ under 12, under 14, under 17, 55+ legend division ਅਤੇ ਸੋਸ਼ਲ ਡਿਵੀਜ਼ਨ ਮੁਕਾਬਲੇ ਵੀ ਕਰਵਾਏ ਗਏ। 3 ਦਿਨ ਚੱਲੇ ਟੂਰਨਾਮੈਂਟ ਦੌਰਾਨ ਵੈਸਟ ਕੋਸਟ ਕਿੰਗਜ਼ ਸੁਸਾਇਟੀ ਦੇ ਸੀਨੀਅਰ ਮੈਂਬਰ ਊਧਮ ਸਿੰਘ ਹੁੰਦਲ ਅਤੇ ਉਹਨਾਂ ਦੇ ਸਾਥੀਆਂ ਨੇ ਹਰ ਜ਼ਿੰਮੇਵਾਰੀ ਬਖੂਬੀ ਨਿਭਾਈ। ਟੂਰਨਾਮੈਂਟ 'ਚ ਸਰੀ ਦੀ ਮੇਅਰ ਬ੍ਰੈਂਡਾ ਲੌਕ, ਰਣਦੀਪ ਸਿੰਘ ਸਰਾਏ, ਸੁਖ ਧਾਲੀਵਾਲ, ਮਨਦੀਪ ਸਿੰਘ ਧਾਲੀਵਾਲ ਅਤੇ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਐਮਪੀ ਮੀਤ ਹੇਰ ਸਣੇ ਪ੍ਰਮੁੱਖ ਹਸਤੀਆਂ ਨੇ ਸ਼ਮੂਲੀਅਤ ਕੀਤੀ। ਸਟੈਟਿਸਟਿਕਸ Canada ਨੇ ਜਾਰੀ ਨਵੇਂ ਅੰਕੜਿਆਂ ਅਨੁਸਾਰ ਜੂਨ ਮਹੀਨੇ 'ਚ Canada 'ਚ ਮਹਿੰਗਾਈ ਦਰ ਵੱਧ ਕੇ 1.9% ਤੱਕ ਪਹੁੰਚ ਗਈ, ਕਿਉਂਕਿ ਕਾਰਾਂ ਅਤੇ ਕੱਪੜਿਆਂ ਦੀ ਕੀਮਤ 'ਚ ਵਾਧਾ ਹੋਇਆ। ਜੂਨ 'ਚ ਨਵੀਆਂ ਗੱਡੀਆਂ ਦੀ ਕੀਮਤ ਪਿਛਲੇ ਸਾਲ ਦੀ ਤੁਲਨਾ 'ਚ 4.1% ਵੱਧ ਗਈ, ਜਦਕਿ ਮਈ 'ਚ ਇਹ ਵਾਧਾ 3.2 ਸੀ। ਵਰਤੀਆਂ ਹੋਈਆਂ ਗੱਡੀਆਂ ਦੀ ਕੀਮਤ ਵੀ ਲਗਭਗ 1.5 ਸਾਲ ਬਾਅਦ ਪਹਿਲੀ ਵਾਰੀ ਵਧੀ। ਨਵੀਆਂ ਗੱਡੀਆਂ ਦੀ ਮਹਿੰਗਾਈ ਮਈ 'ਚ 5.2% ਤੇ ਸੀ, ਜੋ ਕਿ ਕਾਫੀ ਉੱਚੀ ਮੰਨੀ ਜਾਂਦੀ ਹੈ। ਕੱਪੜੇ ਅਤੇ ਜੁੱਤੀਆਂ ਦੀ ਕੀਮਤ ਵੀ ਜੂਨ 'ਚ ਵਧੀ, ਜੋ ਪਿਛਲੇ ਸਾਲ ਦੀ ਤੁਲਨਾ 'ਚ 2% ਜ਼ਿਆਦਾ ਸੀ। ਇਹ ਵਾਧਾ ਟੈਰਿਫ ਨੂੰ ਲੈ ਕੇ ਹੋ ਰਹੀਆਂ ਅਨਿਸ਼ਚਿਤਤਾਵਾਂ ਕਾਰਨ ਹੋਇਆ ਹੈ, ਜਿਸ ਨਾਲ ਕੱਪੜਿਆਂ ਦੇ ਉਦਯੋਗ ਤੇ ਅਸਰ ਪਿਆ। ਖਾਣ ਪੀਣ ਦੀਆਂ ਚੀਜ਼ਾਂ, ਖਾਸ ਕਰਕੇ ਗਰੋਸਰੀ ਆਈਟਮਸ ਦੀ ਕੀਮਤ 'ਚ ਵੀ ਵਾਧਾ ਹੋਇਆ, ਪਰ ਇਹ ਪਹਿਲਾਂ ਨਾਲੋਂ ਹੌਲੀ ਰਿਹਾ। ਮਈ 'ਚ ਗਰੋਸਰੀ 3.3% ਵਧੀ, ਜਦਕਿ ਜੂਨ 'ਚ ਇਹ ਵਾਧਾ 2.8% ਰਿਹਾ। ਤਾਜ਼ੇ ਫਲਾਂ ਤੇ ਸਬਜ਼ੀਆਂ ਦੀ ਕੀਮਤ ਘਟੀ, ਜੋ ਕਿ ਅਕਤੂਬਰ 2021 ਤੋਂ ਬਾਅਦ ਪਹਿਲੀ ਵਾਰੀ ਹੋਇਆ। ਗੈਸ ਦੀ ਕੀਮਤ ਜੂਨ 'ਚ ਲਗਭਗ ਸਥਿਰ ਰਹੀ, ਹਾਲਾਂਕਿ ਕੱਚੇ ਤੇਲ ਦੀਆਂ ਵੱਧਦੀਆਂ ਕੀਮਤਾਂ ਅਤੇ ਭੂ ਰਾਜਨੀਤਿਕ ਤਣਾਅ ਕਾਰਨ ਦਬਾਅ ਜ਼ਰੂਰ ਬਣਿਆ ਹੋਇਆ ਹੈ। ਇਹ ਨਵੇਂ ਅੰਕੜੇ ਮਈ ਮਹੀਨੇ ਦੀ 1.7% ਦੀ ਮਹਿੰਗਾਈ ਦਰ ਤੋਂ ਥੋੜ੍ਹੇ ਉੱਤੇ ਨੇ।
ਰਾਇਟਰਜ਼ ਨੇ ਅਰਥ ਸ਼ਾਸਤਰੀਆਂ ਦੇ ਰਾਹੀਂ ਜੂਨ ਲਈ ਮਹਿੰਗਾਈ ਦਰ ਦੇ 1.9% ਤੇ ਹੋਣ ਦੀ ਪੇਸ਼ਨਗੋਈ ਕੀਤੀ ਸੀ। BMO ਦੇ ਮੁੱਖ ਅਰਥ ਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਕਿ ਜੂਨ 'ਚ ਮਹਿੰਗਾਈ 'ਚ ਕੋਈ ਵੱਡਾ ਸੁਧਾਰ ਨਹੀਂ ਹੋਇਆ। ਉਹਨਾਂ ਨੇ ਇਹ ਵੀ ਕਿਹਾ ਕਿ ਵਪਾਰਕ ਜੰਗ ਕਾਰਨ ਕੁਝ ਚੀਜ਼ਾਂ ਦੀ ਕੀਮਤ ਹੋਰ ਵਧ ਗਈ, ਜਿਸ ਨਾਲ ਸੰਭਾਵਨਾ ਘੱਟ ਹੈ ਕਿ ਕੈਨੇਡਾ ਦਾ ਕੇਂਦਰੀ ਬੈਂਕ ਇਸ ਮਹੀਨੇ ਵਿਆਜ ਦਰਾਂ 'ਚ ਕਟੌਤੀ ਕਰੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਦੇ ਸਿਆਸਤਦਾਨ ਵੀ ਗੈਂਗਸਟਰਾਂ ਦੇ ਨਿਸ਼ਾਨੇ ਤੇ ਆਏ। ਬਰੈਂਪਟਨ ਦੇ ਮੇਅਰ patrick brown ਨੂੰ ਜਾਨੋਂ ਮਾਰਨ ਦੀ ਧਮਕੀ। ਪੁਲਿਸ ਨੇ ਬਰੈਂਪਟਨ ਤੋਂ 29 ਸਾਲਾ ਕੰਵਰਜੋਤ ਸਿੰਘ ਮਨੋਰੀਆ ਨੂੰ ਕੀਤਾ ਗ੍ਰਿਫਤਾਰ। ਕੈਨੇਡਾ 'ਚ ਪੰਜਾਬੀਆਂ ਦੇ 2 ਧੜਿਆਂ ਵਿਚਾਲੇ ਚੱਲੀਆਂ ਗੋਲੀਆਂ, ਤਿੰਨ ਜ਼ਖਮੀਆਂ ਨੂੰ ਸਰੀ ਦੇ ਹਸਪਤਾਲ 'ਚ ਕਰਵਾਇਆ ਗਿਆ ਦਾਖਲ। ਸਰੀ 'ਚ ਗੋਲੀਬਾਰੀ ਦੀਆਂ ਘਟਨਾਵਾਂ ਤੋਂ ਪਰੇਸ਼ਾਨ ਨੇ ਸ਼ਹਿਰ ਨਿਵਾਸੀ, ਸ਼ੂਟਿੰਗ ਦੀਆਂ ਕਈ ਵਾਰਦਾਤਾਂ, ਜ਼ਬਰਨ ਵਸੂਲੀ ਦੀਆਂ ਵੀ ਸ਼ਿਕਾਇਤਾਂ। ਕੈਨੇਡਾ 'ਚ ਲਾਰੈਂਸ ਬਿਸ਼ਨੋਈ ਗੈਂਗ ਤੇ ਕੱਸਿਆ ਜਾਵੇਗਾ ਸ਼ਿਕੰਜਾ, ਛੇਤੀ ਹੀ ਐਲਾਨਿਆ ਜਾ ਸਕਦਾ ਹੈ ਅੱਤਵਾਦੀ ਸੰਗਠਨ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.